ਸਭ ਤੋਂ ਪਹਿਲਾਂ ਤਾਂ ਮਾਈਆਂ ਨੂੰ ਬੇਨਤੀ ਕਰੀਏ, ਭਾਈ ਮਾਈਆਂ ਨੇ ਸਮੋਸੇ ਹੁਣ ਛਕ ਲਏ ਤੇ ਰੌਲਾ ਬੰਦ ਕਰ ਦਿਓ। ਸਿਰਫ 5-10 ਮਿੰਟ ਦੀ ਇਹ ਗੱਲ ਆ। ਸਾਰੀਆਂ ਸੰਗਤਾਂ ਭਾਈਆਂ ਇਕਾਗਰ ਬਿਰਤੀਆਂ ਬਣਾਈਏ, ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਆਪਾਂ ਲੈਕਚਰ ਬਾਹਲਾ ਕਰਨੇ, ਕਵਿਤਾ ਤਾਂ ਮੇਰੀ ਤਕਰੀਬਨ 2 ਕੁ ਮਿੰਟ ਦੀ ਹੋਈ ਆ, ਪੰਜ ਪੈਰੇ ਦੀ ਕਵਿਤਾ ਵਾ। ਆਓ ਸਾਧ ਸੰਗਤ ਜੀ, ਮਹਾਂਪੁਰਖਾਂ ਦੀ ਵਡਿਆਈ ਕਰਦੇ ਹੋਏ ਨਾ ਆਪਣੇ ਨਗਰ ਦਾ ਜਿਹੜਾ ਆਪਾਂ ਸਮਾਗਮ ਕਰ ਰਹੇ ਆ, ਇਹ ਸਮਾਗਮ ਦੇ ਵਿਖਾਏ ਮੈਂ ਇੱਕ ਦਿਨ ਬੈਠੇ ਨੇ ਕਵਿਤਾ ਲਿਖੀ ਸੀਗੀ। ਪਹਿਲਾਂ ਮੇਰਾ ਇਰਾਦਾ ਸੀ ਕਵਿਤਾ ਵੱਡੀ ਕਰ ਦਿਆਂ, ਪਰ ਉਸ ਤੋਂ ਬਾਅਦ ਵਿੱਚ ਫਿਰ ਪੰਜ ਕੁ ਪੈਰੇ ਦੀ ਕਵਿਤਾ ਵਾ, ਤਕਰੀਬਨ 2 ਮਿੰਟ ਤੇ 40 ਕੁ ਸਕਿੰਟ ਦੀ ਕਵਿਤਾ ਹੈ। ਸੋ ਆਓ ਪਿਆਰ ਦੇ ਨਾਲ ਕਿਉਂ ਸਰਵਣ ਕਰੀਏ। ਹਾਂਜੀ।
ਪੂਰਨ ਕਬਹੂੰ ਨਾ ਡੋਲਤਾ, ਪੂਰਾ ਕੀਆ ਪ੍ਰਭ ਆਪ। ਦਿਨ ਦਿਨ ਚੜ੍ਹੈ ਸਵਾਇਆ, ਨਾਨਕ ਹੋਤ ਨਾ ਘਾਟ।
ਬਾਬਾ ਜੀ ਤੇਰੇ ਸੇਵਕ ਪਿਆਰੇ, ਇੱਕ ਸਾਲ ਤੋਂ ਕਰਨ ਤਿਆਰੇ।
ਇੱਕ ਸਾਲ ਤੋਂ ਕਰਨ ਤਿਆਰੇ, ਬਾਬਾ ਜੀ ਤੇਰੇ ਸੇਵਕ ਪਿਆਰੇ।
ਲੱਗੇ ਨੇ ਚਾਅ ਸਾਰੇ, ਸੇਵਾ ਸੰਭਾਲਦਾ।
ਪਿੰਡ ਡੇਹੜਕੇ ਨੂੰ ਚਾਅ ਚੜ੍ਹਿਆ, ਬਰਸੀ 100 ਸਾਲ ਦਾ। ਪਿੰਡ ਡੇਹੜਕੇ ਨੂੰ ਚਾਅ ਚੜ੍ਹਿਆ, ਬਰਸੀ 100 ਸਾਲ ਦਾ।
ਸਾਰੇ ਪਿੰਡ ਚ ਲਾਈਆਂ ਝੰਡੀਆਂ, ਥਾਂ ਥਾਂ ਤੇ ਲਾਈਟਾਂ ਟੰਗੀਆਂ।
ਥਾਂ ਥਾਂ ਤੇ ਲਾਈਟਾਂ ਟੰਗੀਆਂ, ਸਾਰੇ ਪਿੰਡ ਵਿੱਚ ਲਾਈਆਂ ਝੰਡੀਆਂ।
ਕਰਦੇ ਗੱਲਾਂ ਚੰਗੀਆਂ, ਇਹ ਸਾਲ ਦਾ।
ਪਿੰਡ ਡੇਹੜਕੇ ਨੂੰ ਚਾਅ ਚੜ੍ਹਿਆ, ਬਰਸੀ 100 ਸਾਲ ਦਾ। ਪਿੰਡ ਡੇਹੜਕੇ ਨੂੰ ਚਾਅ ਚੜ੍ਹਿਆ, ਬਰਸੀ 100 ਸਾਲ ਦਾ।
ਰਾਮਗੜ੍ਹ ਭੁੱਲਰ ਦੇ ਵਿੱਚ ਜਾਏ, ਜਿਹੜੇ ਸੱਚੇ ਰੱਬ ਨੂੰ ਭਾਏ।
ਜਿਹੜੇ ਸੱਚੇ ਰੱਬ ਨੂੰ ਭਾਏ, ਰਾਮਗੜ੍ਹ ਭੁੱਲਰ ਦੇ ਵਿੱਚ ਜਾਏ।
ਨਾ ਹੀ ਧਰਮ ਦੇ ਰਾਹ ਚਲਾਏ, ਨਾ ਕੋਈ ਉਹਦੇ ਨਾਲ ਦਾ।
ਪਿੰਡ ਡੇਹੜਕੇ ਨੂੰ ਚਾਅ ਚੜ੍ਹਿਆ, ਬਰਸੀ 100 ਸਾਲ ਦਾ। ਪਿੰਡ ਡੇਹੜਕੇ ਨੂੰ ਚਾਅ ਚੜ੍ਹਿਆ, ਬਰਸੀ 100 ਸਾਲ ਦਾ।
ਗੁਣ ਮਿਲ ਸਭਨਾਂ ਨੇ ਗਾਉਣੇ, ਨਗਰ ਕੀਰਤਨ ਚਾਰ ਸਜਾਉਣੇ।
ਨਗਰ ਕੀਰਤਨ ਚਾਰ ਸਜਾਉਣੇ, ਗੁਣ ਮਿਲ ਸਭਨਾਂ ਨੇ ਗਾਉਣੇ।
ਮੈਂ ਸਰਧਾ ਦੇ ਫੁੱਲ ਵਰਸਾਉਣੇ, ਮੌਕਾ ਸ਼ਿਵ ਜੀ ਭਾਲਦਾ।
ਪਿੰਡ ਦੇਹੜਕੇ ਨੂੰ ਚਾਅ ਚੜ੍ਹਿਆ, ਬਰਸੀ 100 ਸਾਲ ਦਾ। ਪਿੰਡ ਦੇਹੜਕੇ ਨੂੰ ਚਾਅ ਚੜ੍ਹਿਆ, ਬਰਸੀ 100 ਸਾਲ ਦਾ।
ਰਾਗੀ ਢਾਡੀ ਕਵੀ ਗਵੱਈਏ, ਸਭ ਪੜ੍ਹਨ ਕਵਿਤ ਸਵੱਈਏ।
ਸਭ ਪੜ੍ਹਨ ਕਵਿਤ ਸਵੱਈਏ, ਰਾਗੀ ਢਾਡੀ ਕਵੀ ਗਵੱਈਏ।
ਪ੍ਰੇਮ ਲਿਖਾਰੀ ਦੀ ਹੁਣ ਕਹੀਏ, ਤੇ ਇਕੱਠ ਠਾਠਾਂ ਮਾਰਦਾ।
ਪਿੰਡ ਦੇਹੜਕੇ ਨੂੰ ਚਾਅ ਚੜ੍ਹਿਆ, ਬਰਸੀ 100 ਸਾਲ ਦਾ। ਪਿੰਡ ਦੇਹੜਕੇ ਨੂੰ ਚਾਅ ਚੜ੍ਹਿਆ, ਬਰਸੀ 100 ਸਾਲ ਦਾ।
ਸੋ ਗੁਰਮੁਖੋ, ਸਤਿਗੁਰੂ ਜੀ ਬਖਸ਼ਿਸ਼ ਕਰਨ, ਸਾਡੀ ਸਭ ਦੀ ਕੀਤੀ ਹੋਈ ਸੇਵਾ ਸੱਚਖੰਡ ਵਿਖੇ ਪ੍ਰਵਾਨ ਕਰਨ, ਕਿਉਂਕਿ ਸੇਵਾ ਕਰਦਿਆਂ ਬਹੁਤ ਸਾਰੀਆਂ ਤਰੁੱਟੀਆਂ ਹੋ ਜਾਂਦੀਆਂ, ਵੱਧ ਘੱਟ ਸ਼ਬਦ ਵੀ ਵਰਤ ਜਾਂਦੇ ਆ। ਸਾਡੇ ਜਥੇ ਵੱਲੋਂ ਵੀ ਗੁਣ ਪਿਆਰੋ ਬੋਲਦਿਆਂ ਕੋਈ ਵੱਧ ਘੱਟ ਸ਼ਬਦ ਵਰਤਿਆ ਗਿਆ ਹੋਵੇ ਤਾਂ ਭਾਈ ਸਾਰੇ ਖਿਮਾ ਦੇ ਜਾਚਕ ਆਂ। ਸਾਰੇ ਪ੍ਰਬੰਧਕ ਸੇਵਾਦਾਰਾਂ ਦਾ ਭਾਈ ਬਹੁਤ ਬਹੁਤ ਧੰਨਵਾਦ। ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਔਰ ਧੰਨਵਾਦ ਸੈਕਟਰੀ ਭਜਨ ਸਿੰਘ ਜੀ ਦਾ, ਆਪ ਸੰਗਤਾਂ ਦਾ। ਸਾਰੀਆਂ ਸੰਗਤਾਂ ਦਿਓ ਜੀ ਆਗਿਆ, ਗੱਜ ਕੇ।